ਜਿਨ੍ਹਾਂ ਲੋਕਾਂ ਨੇ ਇਹ ਘਪਲਾ 338 ਕਰੋੜਾਂ ਦਾ ਦਿੱਲੀ 'ਚ ਕੀਤਾ ਉਹੀ ਲੋਕ ਸੇਮ ਲੋਕ ਜੇ ਉਹ ਦਿੱਲੀ 'ਚ ਚੋਰੀ ਨੇ ਤੇ ਉਹਨਾਂ ਨੇ ਪੰਜਾਬ 'ਚ ਵੀ ਚੋਰੀ ਕੀਤੀ ਤੇ ਜੇ ਦਿੱਲੀ 'ਚ ਚੋਰੀ ਨੇ ਤੇ ਪੰਜਾਬ 'ਚ ਤਾਂ ਸਾਥ ਪੜ ਨਹੀਂ ਸਕਦੇ ਔਰ ਇਹ ਗੱਲ 2022 'ਚ ਆંકੜਿਆਂ ਦੇ ਸਮੇਤ ਮੈਂ ਉਠਾਇਆ ਸੀ ਜਾਕੀ ਕਿਵੇਂ ਇੱਕ ਬ੍ਰਿੰਡ ਕੋ ਕੰਪਨੀ ਐ ਤੇ ਕੋਰ ਕੰਪਨੀ ਆ ਉਹਦਾ ਮੈਂ ਨਾ ਭੁੱਲਦਾ ਕਿ ਜਿਨ੍ਹਾਂ ਲੋਕਾਂ ਤੇ ਉਥੇ ਚੋਰੀ ਕਰਮ ਦਾ ਇਲਜ਼ਾਮ ਹੈ ਜਿਨ੍ਹਾਂ ਵਾਸਤੇ ਮੁਨਾਫਿਆਂ ਦਾ ਮਾਰਜਨ 6 ਤੋਂ 12% ਕੀਤਾ ਗਿਆ ਉਹਨਾਂ ਲੋਕਾਂ ਨੂੰ ਪੰਜਾਬ 'ਚ ਵੀ ਟੈਂਡਰ ਦਿੱਤਾ ਗਿਆ। ਔਰ ਪੰਜਾਬ 'ਚ ਵੀ ਕੋਈ 500 ਕਰੋੜ ਦਾ ਕਪਲਾ ਹੋਇਆ। ਔਰ ਉਸ ਕਪਲੇ 'ਚ ਇਹੀ ਦੋ ਪਾਰਟੀਆਂ ਜਿਹੜੀ ਦਿੱਲੀ 'ਚ ਸੀ ਇਹੀ ਦੋ ਲੋਕ ਜਿਹੜੇ ਆਮ ਆਦਮੀ ਪਾਰਟੀ ਦੀਆਂ ਸੱਚੀਆਂ ਖਪੀਆਂ ਬਾਵਾਂ ਨੇ ਜਿਨ੍ਹਾਂ ਦੇ ਥਰੂ ਇਹ ਪੈਸੇ ਲੈ ਕੇ ਗੁਜਰਾਤ ਦੀ ਇਲੈਕਸ਼ਨ ਪੰਜਾਬ ਦੀ ਅੱਜ ਜਿਹੜੀ 22 ਇਲੈਕਸ਼ਨ ਜਲੰਧਰ ਦੀ ਹੋਈ ਹੈ ਹਿਮਾਚਲ ਪ੍ਰਦੇਸ਼ ਦੀ ਇਲੈਕਸ਼ਨ ਔਰ ਆਮ ਆਦਮੀ ਪਾਰਟੀ ਦੀ ਫੰਡਿੰਗ ਚ ਬੜਾ ਅਹਿਮ ਰੋਲ ਸੀ ਸੋ ਜੇ ਦਿੱਲੀ ਵਾਲੇ ਚੋਰ ਫੜੇ ਗਏ ਆ ਤੇ ਪੰਜਾਬ ਵਾਲੇ ਤਾਂ ਸਾਥ ਹੋ ਨਹੀਂ ਸਕਦੇ ਤੇ ਪੰਜਾਬ ਵਾਲੇ ਵੀ ਸਾਈਜ਼ ਦੇ ਚੋਰ ਫੜੇ ਜਾਣੇ ਚਾਹੀਦੇ ਔਰ ਜਿਹਦੇ ਚ ਇੱਕ ਬੜਾ ਚੀਫ ਮਿਨਿਸਟਰ ਸਾਫ ਦਾ ਚਹੇਤਾ ਜਿਹੜਾ ਉਹਨਾਂ ਦਾ মিডিਆ ਦਾ ਕੰਮ ਵੇਖਦਾ ਆਦਲ ਜਿੱਦੀ ਉਹ ਨਹਿਰ ਦੇ ਨਾਲ ਨੇੜਤਾ ਦੀ ਬੜੀ ਗੱਲ ਆ ਰਹੀ ਹੈ ਉਹ ਅੰਡਰਗਰਾਊਂਡ ਹੋ ਗਿਆ ਸੋ ਈਡੀ ਮਚਾਉਂਗਾ ਕਿ ਜੇ ਐਕਸ਼ਨ ਦਿੱਲੀ 'ਚ ਹੋਇਆ ਇੱਥੇ ਵੀ ਕਰੇ ਨਾਕਰ ਮੇਰਾ ਇਹ ਮੰਨਣਾ ਵੀ ਆ ਕਿ ਦਿੱਲੀ 'ਚ ਤਾਂ ਚੀਫ ਮਿਨਿਸਟਰ ਤੱਕ ਫੜ ਲਿਆ ਇੱਥੇ ਹਾਲੇ ਤੱਕ ਇੱਕ ਅ ਚਿੜੀ ਨੂੰ ਵੀ ਨਹੀਂ ਹੱਥ ਪਾਇਆ ਤੇ ਕਿਤੇ ਨਾ ਕਿਤੇ ਇਹ ਤਾਂ ਨਹੀਂ ਕਿ ਕਿਉਂਕਿ ਭਾਜਪਾ ਨਾਲ ਰਲ ਕੇ ਭਗਵੰਤ ਮਾਨ ਜੀ ਚੱਲ ਰਹੇ ਤਾਂ ਪੰਜਾਬ ਨੂੰ ਇਸ ਗੱਲ 'ਚ ਕਲੀਨ ਕਿਟ ਮਿਲ ਗਈ ਇਸ ਗੱਲ ਦੀ ਬੜੀ ਚਰਚਾ ਸੋ ਇਹ ਗੱਲ ਤਾਂ ਅ ਅਥਾਰਟੀਜ਼ ਦਾ ਸਕਦੀਆਂ ਨੇ ਮਗਰ ਗੱਲ ਬੜਾ ਓਪਨ ਐਂਡ ਸ਼ਟ ਕੇਸ ਐ ਕੇਸ ਫੋਟੋਸਟੇਟ ਕਾਪੀ ਐ ਔਰ ਬਣਿਆ ਵੀ ਪੰਜਾਬ ਦੀ ਪਾਲਿਸੀ ਦਿੱਲੀ 'ਚ ਔਰ ਲਾਗੂ ਬਣੀ ਪੰਜਾਬ 'ਚ ਲਾਗੂ ਬਣੀ ਦਿੱਲੀ 'ਚ ਲਾਗੂ ਪੰਜਾਬ 'ਚ ਹੋਈ ਔਰ ਅੱਜ ਵੀ ਵੇਖ ਲੋ ਤੇ ਮੈਨੂੰ ਲੱਗਦਾ 25 ਮੌਤਾਂ ਹੋ ਗਈਆਂ ਨੇ ਅੱਜ 25 ਦਾ ਫਿਗਰ ਆ ਗਿਆ ਹੈ ਅ ਸੰਗਰੂਰ ਚ ਚੀਫ ਮਿਨਿਸਟਰ ਸਾਹਿਬ ਦਾ ਜ਼ਿਲ੍ਹਾ ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਖਜ਼ਾਨਾ ਮੰਤਰੀ ਦਾ ਉਹ ਹਲਕਾ ਔਰ ਇਹੀ ਹਾਲਾਤ ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਅੰਮ੍ਰਿਤਸਰ ਸਾਹਿਬ ਚ ਤੇ ਤਰਨਤਾਰਨ ਚ ਮੌਤਾਂ ਹੋਈਆਂ ਸਨ ਉਦੋਂ ਇਹਨਾਂ ਨੇ ਜਾ ਕੇ ਭਗਵੰਤ ਮਾਨ ਨੇ ਕੇਜਰੀਵਾਲ ਨੇ ਹਰਪਾਲ ਚੀਮੇ ਨੇ ਐਸ ਲੀਡਰ ਆਫ ਆਪੋਜੀਸ਼ਨ ਨੇ ਗੱਲ ਕਹੀ ਸੀ ਕਿ ਇਹਦੀ ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ ਕਿਉਂਕਿ ਸਰਕਾਰ ਕੁਝ ਨਹੀਂ ਕਰੂਗੀ ਅੱਜ ਮੈਂ ਇਹੀ ਕਹਿਣਾ ਕਿ ਭਾਈ ਉਹ ਤੋਂ ਤੁਸੀਂ ਇਹ ਲਫ਼ਜ਼ ਥੋਡੇ ਸਨ ਕਾਂਗਰਸ ਲਈ ਵਰਤੇ ਸਨ ਮੈਂ ਤਾਂ ਥੋਡੇ ਲਫ਼ਜ਼ ਚਾਹਨਾ ਹੁਣ ਲਾਗੂ ਹੋ ਜਾਣ ਕਿ ਇਨਕੁਆਇਰੀ ਹੋ ਜਾਏ ਕਿ ਇਹ ਨਕਲੀ ਸ਼ਰਾਬ ਜ਼ਹਿਰੀਲੀ ਸ਼ਰਾਬ ਆਈ ਕਿੱਥੋਂ ਸਰਕਾਰ ਦੀ ਸਰਪ੍ਰਸਤੀ ਤੋਂ ਬਗੈਰ ਇਸ ਦੀ ਸ਼ਰਾਬ ਦੀ ਵਿਕਰੀ ਨਹੀਂ ਹੋ ਸਕਦੀ ਔਰ ਇਸ ਗੱਲ ਦੀ ਇਨਕੁਆਇਰੀ ਇੰਡੀਪੈਂਡੈਂਟ ਹੋਵੇ ਤੇ ਤੁਸੀਂ ਵੇਖੋਗੇ ਕਈ ਇੱਥੋਂ ਵੀ ਫੜੇ ਜਾਣੇ ਜਿਹੜੀ ਗੱਲ ਮੈਂ ਕਹਿਣਾ ਹੁੰਦਾ ਸਭ ਫੜੇ ਜਾਣਗੇ ਗੱਲ ਤਾਂ ਸਮੇਂ ਦੀ ਆ ਪਰਮੇਸ਼ਵਰ ਦੇ ਤਾਂ ਗੀਤ ਸੁਣ ਲਿਆ ਕਰਨ ਉਹ ਸ਼ਾਮ ਨੂੰ ਸਭ ਫੜੇ ਜਾਣਗੇ ਤੁਸੀਂ ਖੰਨਾ ਸ਼ਰਾਬ ਪੈਕਟ ਦੀ ਵੀ ਪਹਿਲਾਂ ਜਾਤੀ ਮੰਗ ਕੀਤੀ ਸੀ ਤੇ ਸਾਰਾ ਕੁਝ ਉਦਾ ਹੀ ਲਟਕ ਰਿਹਾ ਕੀ ਕਹਿੰਦਾ ਉਹ ਗੱਲਾਂ ਤਾਂ ਕਰ ਹੀ ਦੀਆਂ ਜੀ ਹੁਣ ਇੱਥੇ ਆ ਲੈਣ ਤਾਂ ਕਰਨਾ ਕੁਝ ਨਹੀਂ ਕਿਉਂਕਿ ਇੱਥੇ ਮੈਨੂੰ ਲੱਗਦਾ ਜਿਹੜੇ ਇੱਥੇ ਕੰਮ ਕਰਦੇ ਸੀ ਹੁਣ ਉਹ ਆਮ ਆਦਮੀ ਪਾਰਟੀ ਦੇ ਨਾਲ ਕੋ ਦੇ ਦੂ ਆਏ ਆ ਤੇ ਜਿਹੜਾ ਇਹਨਾਂ ਨੂੰ ਕੱਟਰ ਇਮਾਨਦਾਰਾਂ ਦੀ ਜੇਬ ਤੇ ਕੁਝ ਪਾ ਦੇਉਂਗਾ ਤੇ ਫਿਰ ਇਹ ਕੱਟਰ ਇਮਾਨਦਾਰ ਏਡੇ ਛਾਤਰ ਨੇ ਨਾਲੇ ਖਰਚਾ ਪਾਣੀ ਲੈ ਵੀ ਲੈਂਦੇ ਤੇ ਨਾਲੇ ਫਿਰ ਬਾਹਰ ਨਿਕਲ ਕੇ ਕਹਿੰਦੇ ਸਾਡੇ ਤੋਂ ਇਮਾਨਦਾਰ ਬੰਦਾ ਕੋਈ ਨਹੀਂ ਇਸ ਲਈ ਜਿੰਨੀ ਕਰਪਸ਼ਨ ਪੰਜਾਬ 'ਚ ਹੈ ਔਰ ਜੇ ਇਸ ਤਰੀਕੇ ਦੀ ਲੁੱਟ ਪੰਜਾਬ 'ਚ ਹੋ ਰਹੀ ਔਰ ਮੈਂ ਫੇਰ ਕਹਿਣਾ ਦੇਖੋ ਹਾਈ ਕੋਰਟ ਦੇ ਮੈਂ ਜਾ ਕੇ ਆਨਰੇਬਲ ਜੱਜ ਸਾਹਿਬ ਨੇ ਮਾਈਨਿੰਗ ਮਾਫੀਆ ਦੇ ਬਾਰੇ ਬੜੀ ਸਖਤ ਟਿੱਪਣੀ ਕੀਤੀ ਔਰ ਇੱਕ ਐਸਐਸਪੀ ਦਾ ਮੈਂ ਬਾਈ ਨੇਮ ਕਹਿਣਾ ਹੁਣਾ ਵਿਵੇਕ ਸ਼ੀਲ ਸੋਨੀ ਰੋਪੜ ਦਾ ਐਸਐਸਪੀ ਸੀ ਜੀਦੀ ਪਰਸਨਲ ਖਚਾਈ ਔਨਰੇਬਲ ਜੱਜ ਸਾਹਿਬ ਹਾਈ ਕੋਰਟ ਨੇ ਕੀਤੀ ਕਿ ਭਾਈ ਤੂੰ ਜਦ ਮਾਈਨਿੰਗ ਦਾ ਪਰਚਾ ਦਿੰਨਾ ਤੂੰ ਮਸ਼ੀਨਰੀ ਤੇ ਦਿੰਨਾ ਬੰਦੇ ਤੇ ਨਹੀਂ ਦਿੰਦਾ ਸ਼ਾਇਦ ਪਹਿਲੀ ਵਾਰੀ ਦੇਸ਼ 'ਚ ਹੋ ਰਿਹਾ ਕਿ ਐਸਐਸਪੀ ਪੰਜਾਬ ਦੀ ਪੁਲਿਸ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦੇ ਇਸ਼ਾਰੇ ਤੇ ਕਹਿ ਰਹੀ ਕਿ ਇੱਥੇ ਨੇਤਾ ਦੀ ਚੋਰੀ ਮਸ਼ੀਨਰੀ ਕਰਦੀ ਆ ਬੰਦਾ ਨਹੀਂ ਕਰਦਾ ਉਹ ਮਸ਼ੀਨਰੀ ਚਲਾਉਂਦਾ ਕੌਣ ਹੈ ਜੱਜ ਸਾਹਿਬ ਨੂੰ ਇਹ ਗੱਲ ਕਹਿਣੀ ਪਈ ਔਰ ਉਸ ਐਸਐਸਪੀ ਨੂੰ ਪ੍ਰਮੋਟ ਕਰਕੇ ਹੁਣ ਮੋਗੇ ਲਾਤਾ ਔਰ ਉਹ ਨੂੰ ਮੋਗੇ ਮਾਫੀਆ ਚਲਾ ਰਿਹਾ ਹੈ ਮਾਈਨਿੰਗ ਦਾ ਇਸ ਲਈ ਦੋ ਵੱਡੇ ਸਰੋਤ ਆਮ ਆਦਮੀ ਪਾਰਟੀ ਦੀ ਫੰਡਿੰਗ ਦੀ ਸ਼ਰਾਬ ਮਾਫੀਆ ਔਰ ਰੇਤ ਮਾਫੀਆ ਜਿੱਦ ਦਿਨ ਇਹਨਾਂ ਨੂੰ ਹੱਥ ਪੈ ਜੇ ਰੇਤ ਵੀ ਸਸਤੀ ਹੋ ਜੂ ਤੇ ਨਕਲੀ ਸ਼ਰਾਬ ਵਿਕਣੀ ਵੀ ਬੰਦ ਹੋ ਜੂ ਸਬਸਕ੍ਰਾਈਬ ਟੂ ਵਨ ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ